ਬਾਪੂ।
ਹਾਂ।
500 ਰੁਪਏ ਦੀਂ।
ਉਹ ਕੀ ਕਰਨਾ 500 ਰੁਪਿਆ ਤਾਂ ਯਾਰ ਰੋਜ਼ ਆ? ਕੰਮ ਤਾਂ ਤੂੰ ਕਰਦਾ ਨਹੀਂ, ਡੱਕਾ ਤੋੜਦਾ ਨਹੀਂ ਹੈਗਾ। ਤੈਨੂੰ ਮੱਝਾਂ ਨਵਾਉਣ ਨੂੰ ਕਿਹਾ ਸੀਗਾ।
ਮੈਂ ਆਪੇ ਨਵਾ ਦੂੰ ਆ ਕੇ, ਤੂੰ
ਕਦੋਂ ਨਵਾਏਗਾ? ਤੈਨੂੰ ਰੋਜ਼ ਪੈਸੇ ਕਿਹੜਾ ਦੇਵੇ ਯਾਰ? ਨਹੀਂ ਯਾਰ, ਨਾ ਨਾ।
ਚਾਹੀਦਾ ਬਾਪੂ ਯਾਰ, ਮੇਰੇ ਦੋਸਤ ਉਡੀਕੀ ਜਾਂਦੇ ਆ।
ਯਾਰ।
ਤੂੰ ਰੋਜ਼ ਹੀ ਬਹਾਨਾ ਮਾਰਦਾ ਨਾ, ਕੰਮ ਕਰਾ।
ਦੋਸਤਾਂ ਤੋਂ ਮੈਂ ਕੀ ਲੈਣਾ?
ਯਾਰ।
ਨਾ ਨਾ, ਹੈ ਨਹੀਂ ਪੈਸਾ।
ਚੱਲ 200 ਦੇ ਦੇ।
ਓਏ ਤੂੰ 100 ਰੁਪਿਆ ਲੈ ਜਾ ਬਸ, ਮੇਰਾ ਖਹਿੜਾ ਛੱਡ ਯਾਰ। ਐਵੇਂ ਰੋਜ਼ ਤੈਨੂੰ ਪੈਸੇ ਕਿਹੜਾ ਦੇਈ ਜਾਵੇ।
ਚੱਲ ਤੈਨੂੰ ਬਾਪੂ ਬਣ ਕੇ।
ਆ ਚੱਕ ਤੂੰ ਓਏ ਤੂੰ 100 ਰੁਪਿਆ ਲੈ ਜਾ ਯਾਰ, ਕੰਜਰ ਦਾ ਕਿੱਥੇ ਟਪਾਉਂਦਾ। ਮੱਝਾਂ ਨਵਾਉਣ ਕਿਹਾ ਸੀ ਕੰਜਰ ਦੇ ਨੂੰ, ਦੋਸਤਾਂ 'ਚ ਜਾ ਵੜਦਾ, ਚੱਲ ਆਪ ਨੂੰ ਨਵਾਉਣੀਆਂ ਪੈਣਗੀਆਂ। ਨਵਾਉਣ ਵਾਰੀ ਮੇਰੇ ਸਾਲਿਆਂ ਦੇ ਤੇ ਆ ਤਾਪ ਚੜ੍ਹ ਜਾਂਦਾ ਭੈਣ ਦੇ ਯਾਰਾਂ ਨੂੰ। ਕਰਦੇ ਦੇਖ ਕੀ ਆ।
ਓਏ ਹਾਂ ਜੱਗੀ, ਕਿੱਧਰ ਫਿਰਦਾ? ਆ ਜਾ।
ਓ ਯਾਰ, ਮੈਂ ਤਾਂ ਕੰਮ ਜਾ ਕੇ ਆਉਂਦਾ ਸੀ ਯਾਰ।
ਕੰਮ ਕਿੱਧਰ ਚੱਲਿਆ?
ਉਹ ਪਹਿਲਾਂ ਯਾਰ ਬੁੜੇ ਨਾਲ ਲੜਾਈ ਹੋ ਗਈ।
ਅੱਛਾ।
ਕਿਵੇਂ ਬੈਠਾ?
ਗੱਲ ਹੋ ਗਈ?
ਉਹ ਗੱਲ ਕੀ ਹੋਣੀ ਹੈ ਯਾਰ, ਪੈਸੇ ਨਹੀਂ ਦਿੰਦਾ, ਧੇਲੀ ਨਹੀਂ ਦਿੰਦਾ ਯਾਰ, ਕੰਮ ਨੂੰ ਕਹਿ ਦੂਗਾ ਵੀ ਹਾਂ ਵਰਗਾ ਕੰਮ ਨੂੰ।
ਆਹ ਦੇਖ, ਨਵਾਂ ਲਿਆਂਦਾ ਆਪਾਂ ਫੋਨ 15 ਪ੍ਰੋ।
ਹਾਂ।
ਨਜ਼ਾਰੇ ਨੇ ਆਹ।
ਕਿੰਨੇ ਦਾ ਆ?
ਪੁੱਛ ਹੀ ਨਾ ਇਹਦਾ ਬਸ।
ਹੈਂ।
ਲਿਆਤਾ ਆਪਾਂ ਤਾਂ ਜਦੋਂ ਹਿੰਡ ਸੀ ਫਿਰ ਲਿਆਉਣੀ ਸੀ, ਫਿਰ ਲੈ ਆਏ ਆਪਾਂ।
ਉਹਦਾ ਗੱਲ ਠੀਕ ਆ ਬਈ।
ਲਿਆ ਤੂੰ ਵੀ ਚੱਕ ਦੇ ਖੁਸ਼ਕੀ ਹੁਣ।
ਉਹ ਯਾਰ ਬੁੜਾ ਤਾਂ 300 ਰੁਪਏ ਮਸਾਂ ਦਿੱਤਾ ਯਾਰ ਉਹਨੇ ਤਾਂ।
ਇੰਨੀ ਜ਼ਮੀਨ ਆਉਂਦੀ ਆ ਪਤੰਦਰਾ, ਹੁਣ ਤੂੰ ਮੋਬਾਈਲ ਵੀ ਨਹੀਂ ਲੈ ਸਕਦਾ?
ਕੰਜੂਸ ਹੀ ਬੜਾ ਯਾਰ।
ਵਾਹ ਜੀ ਵਾਹ, ਮਾੜਾ ਜਿਹਾ ਡਰਾ ਉਹਨਾਂ ਨੂੰ, ਦਬਕਾ ਦੁਬਕਾ ਦੇ, ਕਹਿੰਦੇ ਮੈਂ ਤਾਂ ਫਾਹਾ ਲੈਣਾ ਗਾ।
ਅੱਛਾ ਬਈ।
ਹਾਂ, ਕਹਿੰਦੇ ਫੇਰ ਪੈਸੇ ਨਿਕਲਦੇ ਐ, ਨਹੀਂ ਪੈਸੇ ਨਿਕਲਦੇ।
ਚੱਲ ਮੈਂ ਲਾਉਣਾ ਸਕੀਮ। ਹਾਂ, ਠੀਕ ਆ।
ਐ ਸਕੀਮ ਲਾ।
ਹਾਂ।
ਲੈ, ਇੱਕ ਤਾਂ ਕਰਤਾ ਬੰਦਾ ਤਿਆਰ, ਇਹਨੂੰ ਭਰੀ ਆ ਚਾਬੀ, ਹੁਣ ਜਾ ਕੇ ਇਹਨਾਂ ਦੇ ਘਰੇ ਪਊ ਕਲੇਸ਼।
ਕਹਿ ਦੇ।
ਆ ਗਿਆ ਲਫੈਂਡਾ?
ਆ ਗਿਆ ਬਾਪੂ।
ਉਧਰੋਂ ਧੱਕੇ ਖਾ ਕੇ। ਹੁਣ ਛੱਡਤਾ ਤੈਨੂੰ ਯਾਰਾਂ ਦੋਸਤਾਂ ਨੇ।
ਬਾਪੂ, ਮੈਨੂੰ ਤਾਂ ਫੋਨ ਚਾਹੀਦਾ।
ਹੁਣ ਫੇਰ ਸਿਖਾ ਕੇ ਤੋਰਤਾ ਤੈਨੂੰ ਪੜ੍ਹਾ ਕੇ।
ਮੈਨੂੰ ਨਹੀਂ ਪਤਾ।
ਉਂਗਲਾਂ ਤੇ ਚੜ੍ਹ ਜਾਂਦਾ ਹਰੇਕ ਦੇ।
ਚੜਾਇਆ ਉਂਗਲਾਂ ਤੇ ਮੈਨੂੰ।
ਹੋਰ ਹੁਣ ਪਹਿਲਾਂ ਤਾਂ ਤੂੰ 3.25 ਲੱਖ ਦਾ ਗੱਡੀ ਤੇ ਲਵਾਤਾ ਜਿੱਦਣ ਵਾਲਾ।
ਇਹ ਖਰਾਬ
ਖਟਾਰਾ ਬਣਾ ਕੇ ਖੜਾਤੀ। ਹੁਣ ਮੈਂ ਤੈਨੂੰ ਕਿੱਥੋਂ ਲੈ ਦਾਂ ਫੋਨ?
ਮੈਨੂੰ ਨਹੀਂ ਪਤਾ, ਮੈਂ ਫੋਨ ਲੈਣਾ।
ਨਾ ਨਾ, ਫੋਨ ਫਾਨ ਹੁਣ ਨਹੀਂ ਹੈਗਾ। ਹੁਣ ਤਾਂ ਕਿਸੇ ਤੋਂ ਫਸਲ ਫੁਸਲ ਆੜ੍ਹਤੀ ਤੋਂ ਪੈਸੇ ਲੈ।
ਮੈਂ ਫਿਰ ਮਰਦਾ। ਨਾਲ ਲੈ ਕੇ ਮਰੇਂਗਾ ਇੰਨੇ ਪੈਸੇ, ਮੈਂ ਤਾਂ ਮਰਦਾ ਫਿਰ।
ਨਹੀਂ, ਕੋਈ ਊਂ ਲੈ ਲਈਂ ਛੋਟਾ ਜਿਹਾ ਪੁਰਾਣਾ ਜਿਹਾ।
ਮੈਂ ਤਾਂ ਆਈਫੋਨ ਲੈਣਾ। ਪਤਾ ਮੁੰਡੇ ਨਵੇਂ ਨਵੇਂ ਏਡੇ ਏਡੇ ਚੱਕੀ ਬੈਠੇ ਆ।
ਬਾਹਲਾ ਮਹਿੰਗਾ ਹੁੰਦਾ ਪੁੱਤ ਆਈਫੋਨ।
ਮੈਂ ਤਾਂ ਲੈਣਾ।
ਐਵੇਂ ਨਹੀਂ ਕਿਸੇ ਦੇ ਮਗਰ ਲੱਗਦੇ ਹੁੰਦੇ।
ਮੈਂ ਮਰਦਾ ਫਿਰ।
ਆਪਦਾ ਘਰ ਵੀ ਦੇਖੀਦਾ ਹੁੰਦਾ।
ਮੈਨੂੰ ਨਹੀਂ ਪਤਾ, ਮੈਂ ਮਰਦਾ ਫਿਰ।
ਕੱਲ੍ਹ ਨੂੰ ਤੇਰਾ ਵਿਆਹ ਵੀ ਕਰਨਾ ਗਾ ਕੰਜਰਾ।
ਚੱਲ ਲੈ ਦਿੰਨੇ ਆ ਯਾਰ, ਕਿਤੇ ਮਰ ਖੱਪ ਜੇ ਭੈਣ ਨਾਲ, ਕੱਲਾ ਜਵਾਕ ਆ ਯਾਰ, ਹੋਰ ਕੀ ਕਰਨੇ ਆ ਪੈਸੇ ਯਾਰ ਅੱਗੇ। ਲਿਆ ਦਾਂਗੇ, ਚੱਲ ਕੀ ਕਰਨੇ ਆ ਇੰਨੇ ਪੈਸੇ ਯਾਰ, ਕੀ ਪਤਾ ਕੱਲਾ ਜਵਾਕ ਆ, ਮਰ ਖੱਪ ਨਾ ਜਾਵੇ ਯਾਰ। ਚੱਲ ਪਤਾ ਕਰੇ ਆਉਣੇ ਯਾਰ, ਮਿਲ ਜੂ ਕਿਸੇ ਦਿਨ। ਜਵਾਕ ਜੇ ਨੇ ਇੰਨੇ ਪੈਸੇ ਫੇਰ ਲਵਾਤੇ, ਪਹਿਲਾਂ ਉੱਧਰ ਖਰਾਬ ਕਰਾਤੇ, ਹੁਣ ਖਬਰਾਂ ਕੀ ਕੀ ਜਿੱਦ ਕਰੂਗਾ ਇਹ। ਬਸ ਚੱਲ ਦੇਖਦੇ ਆ ਭਰਾਵਾ, ਕਰਨਾ ਪਊਗਾ ਹੀਲਾ ਕੋਈ ਨਾ ਕੋਈ ਤਾਂ ਇਹਦੇ ਖਾਤਰ ਪੱਟਣਾ ਪਊ ਤੋਂ ਬਾਅਦ ਕਰਦੇ ਆ ਕੋਈ। ਚੱਲ ਜੱਗੀ ਓਏ, ਓ ਜੱਗੀ।
ਹਾਂ ਬਾਪੂ।
ਆ ਲੈ ਫੋਨ ਲਿਆਤਾ ਤੈਨੂੰ, ਹੁਣ ਨਾ ਕਿਸੇ ਦੇ ਮਗਰ ਲੱਗੀ।
ਕਿਹੜਾ ਬਾਪੂ? ਦੇਖਾਂ ਕਹੀਂ।
ਉਹ ਬਥੇਰਾ ਮਹਿੰਗਾ ਲਿਆਤਾ, ਇੰਨੇ ਰੁਪਈਏ ਲੱਗੇ, ਹੁਣ ਨਾ ਕਿਸੇ ਦੇ ਮਗਰ ਮੁਗਰ ਲੱਗੀ। ਲੈ ਫੜ, ਖੁਸ਼ ਆ ਹੁਣ ਤਾਂ?
ਯਾਰਾਂ ਨੂੰ ਦਿਖਾਇਆ ਬਾਪੂ।
ਓਏ ਤੂੰ ਫੇਰ ਤੂੰ ਬਾਹਰ ਬੂਹਰ ਨਹੀਂ ਜਾਣਾ ਹੁਣ, ਨਾਲੇ ਮੰਗ ਕੇ ਕਿਸੇ ਦੇ ਬਾਹਰ ਲੱਗ ਜੀ।
ਮੈਂ ਯਾਰਾਂ ਨੂੰ ਦਿਖਾ ਕੇ ਆਉਣਾ।
ਪਹਿਲਾਂ ਕੰਮ ਤਾਂ ਕਰ।
ਮੈਂ ਬਾਅਦ ਚ। ਹੁਣ ਤਾਂ ਬਣ ਗਿਆ ਕੰਮ, ਬੁੜਾ ਜਿਹਾ ਮਸਾਂ ਹਿਸਾਬ ਚ ਆਇਆ। ਹੁਣ ਬਣਾਇਆ ਕਰਾਂਗੇ ਇੰਸਟਾ ਤੇ ਵੀਡੀਓ। ਕੈਮਰਾ ਨਾ ਦੇਖੀ ਇਹਦਾ ਓਏ। ਆ ਕੈਮਰਾ ਹੀ ਬੜਾ ਉੱਤਾ ਓਏ। ਬਾਪੂ ਨੇ ਤਾਂ ਜਿੰਦੇ ਹੀ ਲਾਤੇ ਆ, ਤਾਂ ਵਿਊ ਬੜੇ ਆਉਣੇ ਆ। ਇੰਸਟਾ ਤੇ ਚਾੜ੍ਹ ਹੀ ਦਈਏ ਇਹਨੂੰ।
ਹੋਰ ਜੱਗੀ, ਕਿਵੇਂ ਆ?
ਵਧੀਆ ਬਾਈ। ਆ ਮੇਰੇ ਬਾਪੂ ਨੇ ਫੋਨ ਲਿਆ ਕੇ ਦਿੱਤਾ।
ਦੇਖਾਂ, ਦਿਖਾਈਂ ਕਿਹੜਾ ਫੋਨ ਆ ਇਹ? ਇਹ ਕਿਹੜਾ ਫੋਨ ਆ? ਇਹਦਾ ਜਣਾ ਖਣਾ ਚੱਕੀ ਫਿਰਦਾ ਅੱਜ ਕੱਲ੍ਹ। ਉਹ ਤੂੰ ਪਤੰਦਰਾ ਮੋਟਰਸਾਈਕਲ ਲਿਆ, ਸੜਿਆ ਫੋਨ ਲਿਆਇਆ ਤੂੰ।
ਅੱਛਾ ਬਈ।
ਜਾਨਾ ਤੂੰ ਤੁਰ ਕੇ ਆਇਆ ਕਾਲਜ। ਚੰਗਾ ਮੋਟਰਸਾਈਕਲ ਲਿਆ ਤੂੰ ਆਪਦਾ ਵਧੀਆ।
ਚੱਲ ਮੈਂ ਕਹਿਣਾ ਮੇਰੇ ਬਾਪੂ ਨੂੰ ਬਈ।
ਤੇ ਬਾਕੀ ਤੇਰੀ ਮਰਜ਼ੀ ਆ ਭਰਾਵਾ। ਬਚਾਉਣਾ ਮੈਂ ਕਿੱਲੇ ਜੇ ਤਾਂ ਜਿਹੜੇ ਹੈਗੇ ਆ।
ਬਾਪੂ ਓਏ।
ਓ।
ਬਾਪੂ, ਮੈਂ ਮੋਟਰਸਾਈਕਲ ਲੈਣਾ। ਆਹ ਫੋਨ ਲਿਆ ਭੈਣ ਦੀ ਠੀਕਰਾ ਲਿਆ ਤਾਂ ਹਰੇਕ ਚੱਕੀ ਫਿਰਦਾ।
ਠੀਕਰਾ ਕਿਉਂ ਲਿਆਤਾ? ਤੂੰ ਜਿੱਦ ਨਾ ਕਰ, ਲੋਕਾਂ ਦਾ ਦੰਦਾ ਲੈ ਕੇ ਉਹ ਲੋਕਾਂ ਦਾ ਦੰਦਾ ਲੈ ਕੇ ਬਹਿ ਜਾਂਦਾ, ਤੂੰ ਜਿੱਦ ਨਾ ਕਰ ਇੰਨੀਆਂ ਚੀਜ਼ਾਂ।
ਮੈਨੂੰ ਨਹੀਂ ਪਤਾ ਯਾਰ। ਮੈਂ ਨਹੀਂ, ਮੈਂ ਤਾਂ ਮਰਦਾ ਫਿਰ। ਬੰਦਾ ਭੈਣ ਦੀ ਝੇਡਾਂ ਕਰਦੇ ਆ ਲੋਕ ਉੱਥੇ।
ਉਹ ਖਸਮਾ ਐਕਸੀਡੈਂਟ ਹੋ ਜਾਂਦਾ ਲੋਕਾਂ ਦਾ, ਬੜਾ ਭੈੜਾ ਦੰਦਾ ਹੁੰਦਾ।
ਮੈਂ ਨਹੀਂ, ਮੈਂ ਤਾਂ ਫਿਰ ਸਪਰੇਅ ਪੀਨਾ ਫਿਰ।
ਓਏ ਯਾਰ ਤੂੰ ਨਹੀਂ ਸਪਰੇਅ ਕਾਹਦੀ ਸਪਰੇਅ ਪੀਨਾ ਤੂੰ? ਓਏ ਤੂੰ ਐ ਜਾਣਾ ਇਹ ਕੀ ਕਰਦਾ?
ਮੈਂ ਨਹੀਂ, ਮੈਂ ਨਹੀਂ।
ਕੀ ਕਰਦਾ? ਹਟ, ਕਿਹਨੇ ਕਿਹਾ ਤੈਨੂੰ?
ਪੀਊਂਗਾ।
ਚੱਲ ਚੱਲ ਪਾਗਲ।
ਮੈਂ
ਕੀ ਕਰਾਂ ਯਾਰ, ਜਵਾਕ ਜਿਹੇ ਨੇ ਹੁਣ ਆ ਸਪਰੇਅ ਚੱਕ ਲਈ। ਮੈਨੂੰ ਤਾਂ ਐ ਸੀ ਊਈਂ ਡਰਾਬੇ ਦਿੰਦਾ ਕਿਤੇ, ਹੁਣ ਮੈਨੂੰ ਲੱਗਦਾ ਇਹ ਵੀ ਹੁਲਾ ਫੱਕਣਾ ਪਊਗਾ। ਚੱਲ ਕੋਈ ਨਾ, ਕਰਕੇ ਆੜ੍ਹਤੀਏ ਤੋਂ ਕਰਦੇ ਆ ਕੋਈ ਹੱਲ ਇਹਦਾ, ਲਿਆ ਦਾਂਗੇ, ਚੱਲ ਕੋਈ ਗੱਲ ਨਹੀਂ।
ਠੀਕ ਆ, ਵਧੀਆ।
ਕਿੱਧਰ ਲਈ ਫਿਰਦਾ ਮੋਟਰਸਾਈਕਲ?
ਉਹ ਮੋਟਰਸਾਈਕਲ ਕਿੱਧਰ ਲਈ ਫਿਰਨਾ ਸੀ ਯਾਰ, ਜਵਾਕ ਜਿਹਾ ਵੰਝ ਕੱਢਦਾ ਯਾਰ। ਐਂ ਨਾ ਜਿੱਦੀ ਬਾਹਲੀ ਕਰਦਾਗਾ।
ਉਹ ਇਹ ਤਾਂ ਸਾਰੀ ਐਂ ਕਰਦੇ ਆ, ਉਧਰੋਂ ਸਾਡੇ ਵਾਲੇ।
ਹੋਰ ਪਹਿਲਾਂ ਫੋਨ ਲਿਆ ਕੇ ਦਿੱਤਾ, ਗੱਡੀ ਚੋਖਾ ਬਣਾਤੀ, ਹੁਣ ਕਹਿੰਦਾ ਮੋਟਰਸਾਈਕਲ। ਹੁਣ ਪੁਰਾਣਾ ਮੋਟਰਸਾਈਕਲ ਵਾਲਾ ਚੱਲਦਾ ਹੈ, ਕਹਿੰਦਾ ਯਾਰ।
ਠੀਕ ਆ, ਹੁਣ ਆਪਣੀ ਮਰਜ਼ੀ ਨਾਲ ਲੱਤਾਂ ਤੇ ਰੇੜਾ।
ਹੋਰ ਕਰੀਏ ਕੀ ਯਾਰ? ਇਹਦਾ ਹੁਣ ਕਰੀਏ ਯਾਰ, ਹੁਣ ਮਾੜਾ ਟਾਈਮ ਆ ਯਾਰ ਨਾ, ਕਿਸੇ ਨਾ ਕੋਈ ਗੱਲ ਉਹ ਕਰਨ ਲੱਗ ਜਾਂਦੇ ਨੇ।
ਟਾਈਮ ਮਾੜਾ ਹੈਗਾ।
ਜਿੱਦ ਫੜ ਬਾਹਲੀ ਫੜਦੇ ਨੇ।
ਹਾਂ।
ਚੱਲ ਠੀਕ ਆ ਫਿਰ, ਚੰਗਾ ਮੈਂਬਰਾ।
ਠੀਕ ਹੈ ਬਾਈ, ਠੀਕ ਹੈ।
ਹੋਰ ਆਈ ਕਰਨਾ ਪੈਂਦਾ ਨਾ। ਆ ਲਿਆਤਾ ਜਵਾਕ ਜੇ ਖਾਤਰ ਮੋਟਰਸਾਈਕਲ।
ਬਾਪੂ, ਆ ਮੋਟਰਸਾਈਕਲ ਕਿਹਦਾ?
ਲਿਆਤਾ ਤੈਨੂੰ।
ਮੈਨੂੰ ਲਿਆਤਾ?
ਹੋਰ। ਵਾਹ, ਕੰਮ ਤਾਂ ਕਰਦਾ ਨਹੀਂ ਯਾਰ ਪੂਰਾ ਤੂੰ।
ਤੂੰ ਤਾਂ ਮੇਰਾ ਬਾਪੂ ਆ।
ਕੰਮ ਕਰਿਆ ਕਰ ਹੁਣ ਨਾ ਕਿਸੇ ਦੇ ਮਗਰ ਲੱਗੀ। ਚਾਬੀ ਫੇਰ ਤੜਕੇ।
ਮੈਂ ਜਾ ਕੇ ਆਉਣਾ, ਮੈਂ ਬੜਾ ਦਿਖਾ ਕੇ ਆਉਣਾ ਮੈਂ।
ਓਏ ਹੁਣ ਤੂੰ ਮੈਂ ਕਿਹਾ ਤੂੰ ਤੜਕੇ ਵਗ ਜੀਂ।
ਦਿਖਾ ਕੇ ਆਉਣਾ ਮੈਂ।
ਲੈ ਫੜ ਯਾਰ, ਤੂੰ ਤਾਂ ਜਿੱਦ ਕਰਨੋਂ ਨਹੀਂ ਹਟਦਾ ਯਾਰ।
ਆ ਗਿਆ ਬਾਪੂ ਮੈਂ।
ਸਾਲਾ ਭੈੜਾ ਖਰਾਬ ਕਰਦਾ ਯਾਰ ਤੂੰ ਤਾਂ। ਅੱਗੇ ਜਵਾਕ ਦਾ ਵੀ। ਓ ਯਾਰ, ਜਵਾਕ ਜੇ ਨੇ ਬਹੁਤ ਟਾਈਮ ਹੀ ਬਾਹਲਾ ਲਾਤਾ ਯਾਰ, ਪਤਾ ਨਹੀਂ ਹਜੇ ਤੱਕ ਆਇਆ ਹੀ ਨਹੀਂ। ਖਬਰਾਂ ਕਿੱਥੇ ਬੈਠ ਗਿਆ ਹੋਊਗਾ, ਕਿਤੇ ਊਂ ਹੀ ਨਾ ਲੋਕਾਂ ਦਾ ਦੰਦਾ ਲੈ ਕੇ ਬੈਠ ਗਿਆ ਹੋਵੇ, ਭੈਣ ਚੋਦ ਦਾ ਕੁਛ ਹੋ ਗਿਆ ਹੋਵੇ। ਚੱਲ ਫੋਨ ਲਾ ਕੇ ਪੁੱਛਦੇ ਆਂ, ਦੇਖਦੇ ਆਂ, ਫੋਨ ਲਾਉਂਦੇ ਆਂ।
ਉਹ ਕੀ ਹੋ ਗਿਆ ਬਾਈ ਓਏ? ਓਏ ਆ ਕਿਵੇਂ ਹੋਇਆ? ਕਿਹੜਾ ਮੁੰਡਾ ਇਹ ਓਏ? ਉਹ ਕਿਹੜਾ ਮੁੰਡਾ ਓਏ? ਆ ਫੋਨ ਜਿਹਾ ਕਿਹਦਾ ਆਈ ਜਾਂਦਾ? ਹੈਲੋ, ਹਾਂ ਬਾਈ, ਕੌਣ? ਅੱਛਾ ਬਾਈ, ਆਹ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋਇਆ ਪਿਆ ਬਾਈ, ਇੱਥੇ ਡਿੱਗਿਆ ਪਿਆ ਹੈਗਾ ਹਾਸਮਪੁਰ ਵਾਲੇ ਰੋਡ ਤੇ ਬਾਈ। ਆ ਜਾਓ ਬਾਈ, ਆ ਜਾਓ, ਕੋਈ ਗੱਲ ਨਹੀਂ। ਕੋਈ ਨਹੀਂ ਬਾਈ, ਕੋਈ ਨਹੀਂ, ਆਇਆ ਤਾਂ ਠੀਕ ਆ, ਕੋਈ ਗੱਲ ਨਹੀਂ, ਮਾੜੀ ਮੋਟੀ ਸੱਟਾਂ ਹੀ ਨੇ ਬਾਈ, ਝਰੀਟਾਂ ਹੀ ਆ। ਆ ਜਾਓ ਬਾਈ, ਆ ਜਾਓ, ਕੋਈ ਗੱਲ ਨਹੀਂ।
ਅੱਛਾ, ਕਿਵੇਂ? ਅੱਛਾ, ਨੰਬਰ ਤਾਂ ਸਾਡੇ ਵਾਲੇ ਜਵਾਕ ਜੇ ਦਾ ਯਾਰ। ਕਰਤਾ ਉਹੀ ਕੰਮ ਯਾਰ, ਭੈਣ ਚੋਦ ਦਾ, ਜਿਹੜੀ ਗੱਲ ਤੋਂ ਮੈਂ ਡਰਦਾ ਸੀ ਯਾਰ। ਮੈਂ ਕੀ ਕਰਾਂ ਯਾਰ, ਭੈਣ ਚੋਦ ਦਾ, ਦੇਖਦੇ ਆਂ ਜਾ ਕੇ।
ਉਹ ਕਿਵੇਂ ਬਾਈ, ਭੱਜਿਆ ਨਾ?
ਓ ਯਾਰ, ਜਵਾਕ ਜਿਹੇ ਦਾ ਐਕਸੀਡੈਂਟ ਹੋ ਗਿਆ, ਮਾੜਾ ਜਿਹਾ ਚੱਲੀਂ ਯਾਰ ਮੇਰੇ ਨਾਲ ਤੂੰ।
ਆ ਜਾ, ਆ ਜਾ, ਛੇਤੀ ਆ ਜਾ। ਬਹਿ ਜਾ, ਬਹਿ ਜਾ, ਬਹਿ ਜਾ।
ਪਤਾ ਨਹੀਂ ਕੀ ਹੋ ਗਿਆ।
ਉਹ ਇਹ ਤਾਂ ਉਹਨਾਂ ਦਾ ਮੁੰਡਾ ਲੱਗਦਾ ਜੱਗੀ ਹੈ ਯਾਰ, ਲੱਗਦਾ ਤਾਂ ਉਹੀ ਹੈ ਯਾਰ। ਹਾਂ ਯਾਰ, ਹਾਂ ਦੇਖਿਆ ਤਾਂ ਯਾਰ। ਉਹ ਬਾਈ ਠੀਕ ਆ? ਇਹ ਤਾਂ ਯਾਰ ਬੋਲਦਾ ਵੀ ਨਹੀਂ ਯਾਰ। ਚੱਲ ਉਹਦੇ ਪਿਓ ਨੂੰ ਫੋਨ ਕਰਿਆ, ਹੁਣ ਆਉਂਦਾ ਹੋਊ।
ਕੀ ਹੋ ਗਿਆ ਇਹ?
ਤੁਹਾਡਾ ਮੁੰਡਾ ਬਾਈ ਇਹ?
ਭੈਣ ਨੂੰ ਹੋਰ ਬਾਈ, ਮੇਰਾ ਮੁੰਡਾ ਮਾਰੇ ਗਏ, ਪੱਟੇ ਗਏ, ਕੁੱਟੇ ਗਏ, ਕੀ ਹੋ ਗਿਆ? ਉਹ ਕੀ ਹੋ ਗਿਆ ਮੇਰੇ ਪੁੱਤ ਨੂੰ?
ਦੇਖੀ ਮਾੜਾ ਸੱਟਾਂ ਜਿਹੀਆਂ ਲੱਗੀਆਂ ਬਾਈ
ਆਏ ਓਏ, ਓਏ, ਸੱਟਾਂ ਇੰਨੀਆਂ ਵੱਜੀਆਂ ਓਏ।
ਉਹ ਦੇਖੀ ਬਾਈ, ਠੀਕ ਆ? ਉਹ ਪਾਣੀ ਲਿਆਓ ਕੋਈ ਨਾ।
ਓ ਲਿਆ ਕੋਈ ਪਾਣੀ ਪੂਣੀ ਓਏ, ਕੋਈ ਕੱਢ ਲੋ ਇਹਨੂੰ। ਚੱਕ ਲੋ ਮੋਟਰਸਾਈਕਲ, ਉਹ ਮੁੰਡਾ ਚੱਕ ਲੋ। ਓ ਚੱਕ ਲੋ ਓਏ, ਕੱਢ ਲੋ ਓਏ।
ਮੋਟਰਸਾਈਕਲ।
ਓ ਛੇਤੀ ਕਰ ਬਾਈ, ਓਏ ਚੱਕ ਲੈ ਮੋਟਰਸਾਈਕਲ ਪਰਾਂ ਕਰਕੇ, ਚੱਕ ਲੈ ਮੁੰਡੇ ਨੂੰ। ਓ ਚੱਕ ਲੈ, ਪਵਾ ਦੇ ਹੱਥ। ਓ ਚੱਕੀ ਬਾਈ।
ਚਲੋ ਬਾਈ, ਚਲੋ ਬਾਈ, ਲੈ ਕੇ ਚੱਲੀਏ, ਚਲੋ ਬਾਈ, ਚਲੋ ਬਾਈ, ਚਲੋ, ਚਲੋ, ਚਲੋ। ਬਿਠਾਓ ਬਾਈ ਮੋਟਰਸਾਈਕਲ ਤੇ ਬਿਠਾਓ, ਛੇਤੀ ਬਿਠਾਓ। ਮੁੰਡੇ ਨੂੰ ਬਿਠਾਓ।
ਚੱਲ ਤੂੰ ਮੋਟਰਸਾਈਕਲ ਮੋੜ ਮੁੰਡਾ ਓਏ।
ਚੱਲ।
ਗਾਹਾਂ ਨੂੰ ਕਰ।
ਤੂੰ ਬੈਠ ਬਾਈ। ਆ ਮੋਟਰਸਾਈਕਲ ਲਿਆਉਣਾ ਚੰਗਾ।
ਮੋਟਰਸਾਈਕਲ ਲੈ ਕੇ ਆ ਛੇਤੀ ਡਾਕਟਰ ਦੇ, ਚੱਲ ਬਾਈ, ਉਹ ਡਾਕਟਰ ਦੇ ਚੱਲ ਮੋੜ।
ਚੱਲ ਛੇਤੀ ਚੱਲ। ਸਤਿ ਸ੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, Gagan phaphre। ਆਪਾਂ ਬਾਈ ਤੁਹਾਡੇ ਨੂੰ ਨਵੀਆਂ ਨਵੀਆਂ ਕਨਸੈਪਟਾਂ ਲੈ ਕੇ ਆਉਣੇ ਆਗੇ। ਸਾਡੇ ਵੀਡੀਓ ਨੂੰ ਪਹਿਲਾਂ ਤੁਸੀਂ ਬਹੁਤ ਪਿਆਰ ਦਿੱਤਾ, ਇਸ ਨੂੰ ਵੀ ਇਸੇ ਤਰ੍ਹਾਂ ਦਿਓਗੇ ਬਾਈ। ਅਸੀਂ ਬਹੁਤ ਮਿਹਨਤ ਨਾਲ ਵੀਡੀਓ ਬਣਾਉਣੇ ਹੋ ਬਾਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਬਾਈ। ਇਹ ਸਾਰਿਆਂ ਨੂੰ ਸਿੱਖਿਆ ਲਈ ਵੀਡੀਓ ਬਣਾਈ ਹੈਗੀ, ਕੋਈ ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂਗਾ ਬਾਈ। ਇਹ ਸਮਝਦਾਰੀ ਲਈ ਹੈਗੀ ਵੀ ਇੰਨੀ ਜਿੱਦ ਨਹੀਂ ਕਰਨੀ ਚਾਹੀਦੀ ਬਾਈ। ਸਾਰਿਆਂ ਦਾ ਧੰਨਵਾਦ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ ਬਾਈ। ਸਾਰਿਆਂ ਦਾ ਧੰਨਵਾਦ।